Tarandeep Farming YouTube channel ਤੇ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਇਹ ਦੇਖ ਕੇ ਸੋਚਦੇ ਹੋਵੋਗੇ ਕਿ ਇਹ ਜਿਹੜਾ ਪਿੰਡ ਹੈ, ਇਹ ਹਰਿਆਣੇ ਦਾ ਪਿੰਡ ਹੈ, ਠੀਕ ਹੈ ਜੀ। ਬਲਕਿ ਇਹ ਹਰਿਆਣੇ ਦਾ ਪਿੰਡ ਨਹੀਂ ਹੈਗਾ ਜੀ, ਇਹ ਪੰਜਾਬ ਦਾ ਪਿੰਡ ਆ ਜੀ, ਪਿੰਡ ਮਕਸੂਦੜਾ, ਜਿੱਥੇ ਕਿ ਪੁਰਾਣੇ ਸਮੇਂ ਵਾਂਗ ਪਸ਼ੂ ਖੁੱਲ੍ਹਦੇ ਨੇ ਤੇ ਪੁਰਾਣੇ ਸਮੇਂ ਵਾਂਗ ਹੀ ਪਸ਼ੂ ਨਹਾਉਂਦੇ ਨੇ ਟੋਭੇ ਦੇ ਵਿੱਚ ਤੇ ਆਪਦੀ ਮਰਜ਼ੀ ਕਰਦੇ ਨੇ। ਤੇ ਆਪਾਂ ਪੁੱਛਦੇ ਹਾਂ ਵੀਰ ਨੂੰ ਇਹਨਾਂ ਬਾਰੇ ਜਾਣਕਾਰੀ। ਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਤੇ ਕੀ ਨਾਮ ਆ ਜੀ ਆਪਣਾ?
ਆਪਣਾ ਨਾਮ ਜਗਦੀਪ ਸਿੰਘ ਆ ਜੀ।
ਪਿੰਡ?
ਪਿੰਡ ਮਕਸੂੜਾ ਜੀ।
ਠੀਕ ਆ ਜੀ। ਤੇ ਇਹ ਕਿੰਨੇ ਸਮੇਂ ਤੋਂ ਨੇ ਜਿਹੜੇ ਇਹ ਪਸ਼ੂ ਖੁੱਲ੍ਹਦੇ ਨੇ ਜੀ?
ਇਹ ਤਾਂ ਸਦੀਆਂ ਤੋਂ ਖੁੱਲ੍ਹਦੇ ਆ ਰਹੇ ਨੇ ਜੀ।
ਕਿੰਨੇ ਟਾਈਮ ਤੋਂ ਜੀ?
ਸਦੀਆਂ ਤੋਂ ਖੁੱਲ੍ਹਦੇ ਆ ਰਹੇ ਨੇ, ਸਾਡੀ ਸੁਰਤ ਤੋਂ ਪਹਿਲਾਂ ਦੇ।
ਠੀਕ ਆ ਜੀ। ਤੇ ਇਹ ਆਪਾਂ ਮਤਲਬ ਜਿਵੇਂ ਪਸ਼ੂ ਆ, ਸਵੇਰੇ ਕਿਵੇਂ ਇਕੱਠੇ ਕਰਦੇ ਹੋ ਜੀ ਤੁਸੀਂ?
ਇਹ ਸਵੇਰੇ ਵੀਰੇ ਜਿੰਨੇ ਦੇ ਬੰਦੇ ਦੇ ਪਸ਼ੂ ਨੇ ਸਾਰੇ ਗੁਰਦੁਆਰੇ ਕੋਲੋਂ ਸੱਥ ਬਣੀ ਹੋਈ ਆ।
ਅੱਛਾ ਜੀ।
ਉੱਥੇ ਆ ਕੇ ਛੱਡ ਜਾਣੇ ਸਾਡੇ ਕੋਲ।
ਠੀਕ ਹੈ ਜੀ।
ਤੇ ਅਸੀਂ ਉੱਥੋਂ ਹੱਕ ਕੇ ਉਰੇ ਲੈ ਆਉਣੇ ਨੇ।
ਠੀਕ ਹੈ ਜੀ।
ਢੱਕੀ ਸਾਹਿਬ 'ਚ।
ਠੀਕ ਹੈ ਜੀ। ਉੱਥੇ ਜਾਣੀ ਲੋਕਾਂ ਨੇ ਆਪ ਛੱਡ ਕੇ ਜਾਣੇ ਨੇ।
ਇੱਕ ਮਿੰਟ ਵੀਰੇ, ਫੜੀਂ ਮੋਬਾਈਲ।
ਠੀਕ ਆ ਵੀਰੇ, ਤੇ ਉੱਥੇ ਛੱਡ ਜਾਂਦੇ ਨੇ, ਫਿਰ ਉੱਥੋਂ ਤੁਸੀਂ ਜਾਣੀ ਇੱਧਰ ਢੱਕੀ ਸਾਹਿਬ ਠੀਕ ਹੈ ਜੀ।
ਉੱਥੇ ਅਸੀਂ ਢੱਕੀ ਸਾਹਿਬ ਲੈ ਆਉਣੇ ਨੇ ਜੀ। ਇੱਥੇ ਸਵੇਰ ਤੋਂ ਲੈ ਕੇ ਸ਼ਾਮ ਦੇ 3 ਵਜੇ ਤੱਕ ਉਰੇ ਬਹਿੰਦੇ ਨੇ ਡੰਗਰ।
ਠੀਕ ਆ। ਜਿਵੇਂ ਮਤਲਬ ਵੀਰੇ ਇਹਨਾਂ ਦੇ ਵਿੱਚ ਝੋਟਾ ਇਹਨਾਂ ਦੇ ਵਿੱਚ ਹੀ ਆ ਕਿ ਡਾਕਟਰ ਨਾਲ ਇਹ ਕ੍ਰਾਸ ਕਰਾਉਣੇ ਪੈਂਦੀਆਂ ਨੇ?
ਇਹ ਡਾਕਟਰ ਨਾਲ ਕ੍ਰਾਸ ਕਰਾਉਂਦੇ ਨੇ। ਕੱਟਾ ਤਾਂ ਹਜੇ ਵੀਰੇ ਇੱਕ ਨਵਾਂ ਹੀ ਆ, ਛੋਟਾ ਹੀ।
ਅੱਛਾ, ਕੱਟਾ ਨਹੀਂ ਇਹਦੇ ਵਿੱਚ ਜਾਣੀ ਛੱਡਿਆ ਹੋਇਆ?
ਨਹੀਂ, ਛੋਟਾ ਉਹ ਤਾਂ ਜੀ।
ਠੀਕ ਆ, ਜਾਣੀ ਕੱਟਾ ਹਜੇ ਹੈ ਡਾਕਟਰੀ ਸਹੂਲਤ ਨਾਲ ਹੀ।
ਡਾਕਟਰੀ ਸਹੂਲਤਾਂ ਨੇ।
ਠੀਕ ਆ ਵੀਰੇ। ਜਿਵੇਂ ਮਤਲਬ ਪਸ਼ੂ ਇੱਕ ਦੂਏ ਪਸ਼ੂ ਨਾਲ ਲੜਦੇ ਭਿੜਦੇ ਨਹੀਂ ਹੈਗੇ ਕਿ ਵੀ ਇੱਕ ਵੀ ਜਾਣ ਪਛਾਣ ਆ?
ਲੜਦੇ ਨੇ ਵੀਰੇ। ਲੜਦੇ ਨੇ, ਪਹਿਲਾਂ ਆ ਕੇ ਜਿਹੜੀ ਭਿੜਨਾ ਉਹ ਭਿੜਦੇ ਨੇ ਆ ਕੇ, ਲੜਦੇ ਭਿੜਦੇ ਨੇ ਆ ਕੇ।
ਠੀਕ ਆ ਜੀ। ਇੱਥੇ ਕਿੰਨਾ ਟਾਈਮ ਵੀਰੇ ਬੈਠਦੇ ਨੇ ਪਸ਼ੂ?
ਇਹ ਮੰਨ ਲਾ ਵੀਰੇ ਸਵੇਰੇ 8 ਵਜੇ ਸਵੇਰੇ ਤੋਰ ਕੇ ਉੱਥੋਂ ਅਸੀਂ, ਸ਼ਾਮ ਨੂੰ 3 ਵਜੇ ਉਰੇ ਲੈ ਜਾਂਦੇ ਹਾਂ।
ਹਾਂ, ਸ਼ਾਮ ਨੂੰ 3 ਵਜੇ। ਕਿੰਨੇ?
ਗੁਰਦੁਆਰੇ ਤੱਕ ਲਿਆ ਕੇ ਛੱਡ ਦੇਣੇ ਨੇ ਅਸੀਂ।
ਹਾਂ।
ਉੱਥੇ ਇਹਨਾਂ ਨੇ ਆਪੋ ਆਪਣੇ ਘਰੇ ਚਲੇ ਜਾਣਾ।
ਠੀਕ ਆ ਵੀਰੇ। ਤੇ ਮਤਲਬ ਇਹ ਪਸ਼ੂ ਕਿੰਨੇ ਪਸ਼ੂ ਹੋਣਗੇ ਟੋਟਲ ਇਹ ਸਾਰੇ ਇੱਥੇ?
ਇਹ ਵੀਰੇ ਘੱਟ ਤੋਂ ਘੱਟ 250 ਦੇ ਗੇੜ 'ਚ ਪਸ਼ੂ ਹੋਊਗਾ ਵੀਰੇ।
250 ਪਸ਼ੂ ਹੈਗਾ?
ਹਾਂ, 250 ਪਸ਼ੂ ਹੈਗਾ ਵੀਰੇ।
ਠੀਕ ਆ।
ਬੜਾ ਛੋਟਾ ਲਾ ਕੇ।
ਠੀਕ ਆ ਜੀ। ਤੇ ਫਿਰ ਜਿਵੇਂ ਮਤਲਬ ਤੁਸੀਂ ਕਿੰਨੇ ਬੰਦੇ ਵੀਰੇ ਇਹਨਾਂ ਨੂੰ ਸਾਂਭਦੇ ਹੋ?
ਅਸੀਂ ਦੋ ਜਾਣੇ ਆ ਵੀਰੇ।
ਦੋ ਬੰਦੇ ਸਾਂਭਦੇ ਹੋ?
ਹਾਂ, ਦੋ ਪਾਲੀ ਆ ਅਸੀਂ।
ਠੀਕ ਆ ਜੀ। ਤੇ ਤੁਹਾਡੀ ਕੀ ਤਨਖਾਹ ਵੀਰੇ?
ਸਾਡੀ ਵੀਰੇ ਫਸਲ ਤੋਂ ਫਸਲ ਹੁੰਦੀ ਹੈ, ਤਨਖਾਹ ਤਾਂ ਦਾਣੇ ਹੁੰਦੇ ਨੇ ਵੀਰੇ।
ਠੀਕ ਆ, ਕਿਵੇਂ ਮਤਲਬ ਦਾਣੇ?
ਮਤਲਬ 35 ਕਿੱਲੋ ਹੋ ਗਏ ਮੱਝ ਦੇ ਜੀ, 25 ਕਿੱਲੋ ਹੋ ਗਏ ਕੱਟੀ ਦੇ।
ਇੱਕ ਕੱਟੀ ਦੇ 25 ਕਿੱਲੋ?
ਕੱਟੀ ਛੋਟੀ ਆ ਚਾਹੇ ਬੜੀ ਆ, ਉਹਦੇ 25 ਕਿੱਲੋ ਨੇ ਰੁੱਕਦੇ ਵੀਰੇ ਮੇਰੇ ਕੋਲ।
25 ਕਿੱਲੋ ਮਤਲਬ ਕੱਟੀ ਦੇ ਨੇ, ਹੈ ਜੀ?
ਹਾਂਜੀ ਹਾਂ।
35 ਕਿੱਲੋ ਇੱਕ ਮੱਝ ਦੇ ਨੇ।
ਮੱਝ ਦੇ ਜੀ। ਉਹ ਸਾਡੀ ਮਰਜ਼ੀ ਆ, ਅਸੀਂ ਦਾਣੇ ਲੈਣੇ ਦਾਣੇ ਲੈ ਸਕਦੇ ਹਾਂ।
ਠੀਕ ਆ ਜੀ।
ਪੈਸੇ ਲੈਣੇ ਪੈਸੇ ਲੈ ਸਕਦੇ ਹਾਂ।
ਠੀਕ ਆ ਜੀ, ਜਾਣੀ ਦਾਣਿਆਂ ਦੇ ਜਿੰਨੇ ਮਤਲਬ ਪੈਸੇ ਬਣਨਗੇ।
ਬਣਨਗੇ। ਹਾਂਜੀ ਹਾਂ। ਹਾਂਜੀ ਹਾਂ।
ਠੀਕ ਆ ਵੀਰੇ। ਜਿਵੇਂ ਕੋਈ ਬੱਚਾ ਐ ਬਿਮਾਰ ਬਮੂਰ ਪਸ਼ੂ ਆ ਜਾਵੇ, ਇੱਕ ਦੂਏ ਨੂੰ ਫਿਰ ਲਾਗ ਦਾ ਕੋਈ ਤੁਹਾਡੇ ਸਿਰ ਤਾਂ ਨਹੀਂ ਗੱਲਬਾਤ ਆਉਂਦੀ ਵੀ ਤੁਸੀਂ ਕਰਤੀ?
ਨਾ ਨਾ, ਸਾਡੇ ਸਿਰ ਕੋਈ ਗੱਲਬਾਤ ਨਹੀਂ ਹੈਗੀ ਜੀ।
ਠੀਕ ਆ ਵੀਰੇ। ਜਿਵੇਂ ਮਤਲਬ ਮੌਸਮ ਖਰਾਬ ਆ, ਤੇ ਪਸ਼ੂ ਤਾਂ ਵੀ ਤੁਸੀਂ ਲੈ ਕੇ ਆਉਂਦੇ ਹੋ ਕਿ ਮੌਸਮ ਦੇ ਵਿੱਚ ਘਰੇ ਰਹਿੰਦੇ ਅਗਲੇ ਦੇ?
ਹਾਂਜੀ। ਜਿੱਦਣ ਵੀਰੇ ਮੌਸਮ ਖਰਾਬ ਹੁੰਦਾ, ਮੀਂਹ ਪੈਂਦਾ ਹੋਵੇ, ਉਦਣ ਨਹੀਂ ਲੈ ਕੇ ਆਉਂਦੇ ਹੈਗੇ।
ਅੱਛਾ ਜੀ।
ਉਰੇ ਮੀਂਹ ਪੈਣ ਲੱਗ ਜਾਵੇ ਆਇਆ ਤੇ ਉਰੇ ਫਿਰ ਖੜਾ ਕੇ ਰੱਖਣੇ ਅਸੀਂ।
ਅੱਛਾ ਜੀ। ਠੀਕ ਆ ਵੀਰੇ। ਜਿਵੇਂ ਇਹ ਕਿਵੇਂ ਲੱਗਦਾ ਤੁਹਾਨੂੰ ਵੀ ਇਹ ਜਿਵੇਂ ਤੁਹਾਡੇ ਪਿੰਡ ਵਿੱਚ ਪਸ਼ੂ ਖੁੱਲ੍ਹਦੇ ਨੇ, ਪਸ਼ੂ ਖੁੱਲ੍ਹਣ ਨਾਲ ਤੰਦਰੁਸਤ ਰਹਿੰਦੇ ਨੇ ਕਿ ਕੋਈ ਨਹੀਂ, ਮਤਲਬ ਵੀ ਇਹ?
ਵੀਰੇ ਪੂਰੇ ਤੰਦਰੁਸਤ ਰਹਿੰਦੇ ਨੇ ਪਸ਼ੂ ਵੀਰੇ, ਕੋਈ ਬਿਮਾਰੀ ਠਮਾਰੀ ਨਹੀਂ ਹੈਗੀ।
ਖੁੱਲ੍ਹਣ ਦੇ। ਠੀਕ ਆ ਜੀ। ਜਿਵੇਂ ਜੇ ਪਸ਼ੂ ਖੁੱਲ੍ਹਦੇ ਨੇ ਜਾਂ ਹਰ ਇੱਕ ਪਿੰਡ ਦੇ ਵਿੱਚ ਜਾਣੀ ਪਸ਼ੂਆਂ ਨੂੰ ਆਪਾਂ ਨੂੰ ਫਾਇਦਾ ਹੀ ਆ।
ਫਾਇਦਾ ਹੀ ਆ ਪਸ਼ੂਆਂ ਨੂੰ ਵੀਰੇ ਇਹ। ਫਾਇਦਾ ਹੀ ਫਾਇਦਾ ਵੀਰੇ ਇਹਦਾ ਖੁੱਲ੍ਹਣ ਦਾ ਤਾਂ।
ਠੀਕ ਹੈ ਜੀ। ਤੁਸੀਂ ਚਾਹੁੰਦੇ ਹੋ ਵੀ ਆਪਣੇ ਜਿਵੇਂ ਮਕਸੂਦ ਦੇ ਪਿੰਡ ਵਿੱਚ ਖੁੱਲ੍ਹਦੇ ਨੇ ਵੀ ਹਰ ਇੱਕ ਪਿੰਡ ਦੇ ਵਿੱਚ ਇੱਕਣ ਖੁੱਲ੍ਹਣੇ ਚਾਹੀਦੇ ਨੇ?
ਹਾਂਜੀ ਹਾਂ, ਹਰੇਕ ਪਿੰਡ 'ਚ ਇੱਕਣੇ ਖੁੱਲ੍ਹਣੇ ਚਾਹੀਦੇ ਨੇ, ਅਸੀਂ ਤਾਂ ਇਹੀ ਕਹਿੰਦੇ ਆ ਜੀ।
ਠੀਕ ਹੈ ਜੀ। ਤੇ ਆਹ ਦੇਖੋ ਵੀਰੇ, ਦੋ ਬੰਦੇ ਨੇ,
ਇਹ ਸਾਡਾ ਦੂਜਾ ਸਾਥੀ ਆ ਜੀ।
ਦੋ ਬੰਦੇ ਨੇ ਜੀ ਕੰਮ ਕਰਦੇ ਨੇ ਜਿਹੜੇ। ਤੇ ਕਿੰਨੇ ਪਸ਼ੂ ਦੱਸਿਆ ਸੀਗਾ ਵੀਰੇ ਆਪਾਂ ਨੂੰ ਤੁਸੀਂ?
250 ਦੇ ਗੇੜ ਪਸ਼ੂ ਹੋਊਗਾ ਜੀ।
250 ਪਸ਼ੂ ਆ ਜਿਹੜਾ।
ਸਿੰਦੇ 250 ਤਾਂ ਹੈਗਾ ਪਸ਼ੂ ਨਾ।
250 ਪਸ਼ੂ ਆ ਜਿਹੜਾ ਵੀਰ ਹੁਣੀ ਸਾਂਭਦੇ ਨੇ ਦੋ ਜਾਣੇ ਤੇ ਪੂਰੀ ਵਧੀਆ ਆਪਦੀ ਡਿਊਟੀ ਨਿਭਾਉਂਦੇ ਨੇ। ਇਹਨਾਂ ਦਾ ਵੀ ਕਹਿਣਾ ਵੀ ਹਰ ਇੱਕ ਪਿੰਡ ਦੇ ਵਿੱਚ ਇੱਕਣ ਛੱਪਰ ਹੋਵੇ ਤੇ ਜਿਹੜੇ ਪਸ਼ੂ ਨੇ ਨਹਾਉਂਦੇ ਨੇ ਤੇ ਤੰਦਰੁਸਤ ਰਹਿੰਦੇ ਨੇ। ਤੇ ਪਸ਼ੂਆਂ ਦੀ ਸਿਹਤ ਦੇਖ ਕੇ ਵੀ ਤੁਹਾਨੂੰ ਪਤਾ ਲੱਗਦਾ। ਆਹ ਦੇਖੋ ਜਿਵੇਂ ਉਹ ਮੈਂਸ ਹੀ ਮੈਂਸ ਤੇ ਚੜ੍ਹਦੀ ਆ, ਇੰਨੀ ਹੀਟ ਆ ਪਸ਼ੂਆਂ ਦੇ ਵਿੱਚ। ਫਿਰ ਖੁੱਲ੍ਹ ਕੇ ਹੀਟ ਚ ਆਉਂਦੇ ਤੇ ਪਹਿਲੇ ਟੀਕੇ ਤੇ ਨਾਲ ਹੀ ਇਹ ਗੱਭਣ ਰਹਿ ਜਾਂਦੇ ਨੇ। ਉਹ ਦੇਖ ਲਓ ਤੁਸੀਂ, ਉਹ ਮੈਂਸ ਹੀ ਮੈਂਸ ਤੇ ਚੜ੍ਹਦੀ ਸੀਗੀ ਜਿਵੇਂ ਗਾਈਆਂ ਚੜ੍ਹਦੀਆਂ ਨੇ। ਤੇ ਹਰ ਇੱਕ ਪਿੰਡ ਦੇ ਵਿੱਚ ਏਕਣ ਟੋਭਾ ਛੱਪਰ ਸਾਫ਼ ਹੋਣਾ ਚਾਹੀਦਾ ਤੇ ਤਾਂ ਜੋ ਜਿਹੜੇ ਡੰਗਰਾਂ ਜਾਂ ਪਸ਼ੂਆਂ ਦਾ ਧੰਦਾ ਇਹ ਹੋਰ ਜ਼ਿਆਦਾ ਉਹ ਵਿਕਸਿਤ ਹੋਵੇ, ਵਧੇ। ਤੇ ਠੀਕ ਆ ਜੀ, ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ। ਤੇ ਆਪਣਾ ਚੈਨਲ ਦਾ ਨਾਮ ਹੈਗਾ Tarandeep Farming YouTube channel ਤੇ ਫੇਸਬੁੱਕ ਪੇਜ ਤੇ। ਆਪਣੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਆ ਅਗਲੀ ਵੀਡੀਓ 'ਚ, ਜਦ ਤੱਕ ਸਾਰੇ ਵੀਰਾਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।